ਪਿਓ ਪੁੱਤ ਦੀ ਕਹਾਣੀ। ਪਿੰਡ ਦੇ ਅਖੀਰਲੇ ਪਾਸੇ ਇੱਕ ਪੁਰਾਣਾ ਜਿਹਾ ਮਿੱਟੀ ਦਾ ਘਰ ਸੀ। ਛੱਤ ਉੱਤੇ ਖੱਪਰੇ, ਕੰਧਾਂ ਉੱਤੇ ਸਮੇਂ ਦੀਆਂ ਦਰਾਰਾਂ ਤੇ ਦਰਵਾਜ਼ੇ ਦੇ ਕੋਲ ਖੜ੍ਹਾ ਸੀ ਇੱਕ ਬੁੱਢਾ ਨਿੰਮ ਦਾ ਦਰੱਖ਼ਤ, ਜਿਵੇਂ ਸਾਲ ਤੋਂ ਜਿਵੇਂ ਸਾਲਾਂ ਤੋਂ ਸਭ ਕੁਝ ਚੁੱਪਚਾਪ ਦੇਖਦਾ ਆ ਰਿਹਾ ਹੋਵੇ। ਇਸ ਘਰ ਵਿੱਚ ਰਹਿੰਦਾ ਸੀ ਹਰਦੇਵ ਸਿੰਘ, ਇੱਕ ਸਧਾਰਨ, ਘੱਟ ਬੋਲਣ ਵਾਲਾ, ਪਰ ਅੰਦਰੋਂ ਪਹਾੜ ਵਰਗਾ ਇਨਸਾਨ। ਹਰਦੇਵ ਸਿੰਘ ਦੇ ਹੱਥ ਖੁਰਦਰੇ ਸਨ। ਉਹਨਾਂ ਹੱਥਾਂ ਨੇ ਜ਼ਿੰਦਗੀ ਵਿੱਚ ਕਦੇ ਕਿਤਾਬ ਨਹੀਂ ਫੜੀ, ਪਰ ਮਿੱਟੀ, ਹਲ, ਫੜਵਾ ਅਤੇ ਮਜ਼ਦੂਰੀ ਦੇ ਔਜ਼ਾਰ ਜ਼ਰੂਰ ਫੜੇ ਸਨ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹਾ ਸਹਿਰਾ ਸੀ, ਜਿਵੇਂ ਬਹੁਤ ਕੁਝ ਦੇਖ ਲਿਆ ਹੋਵੇ, ਪਰ ਕੁਝ ਵੀ ਕਹਿਣ ਦੀ ਆਦਤ ਨਾ ਰਹੀ ਹੋਵੇ। ਉਸ ਦਾ ਪੁੱਤ ਸੀ ਅਮਨਦੀਪ। ਅਮਨਦੀਪ ਪਿੰਡ ਦਾ ਹੋ ਕੇ ਵੀ ਪਿੰਡ ਵਰਗਾ ਨਹੀਂ ਸੀ। ਉਸ ਦੀਆਂ ਅੱਖਾਂ ਵੱਡੇ ਸੁਪਨੇ ਵੇਖਦੀਆਂ ਸਨ। ਸ਼ਹਿਰ, ਵੱਡੀਆਂ ਇਮਾਰਤਾਂ, ਚਮਕਦੀਆਂ ਸੜਕਾਂ, ਦਫ਼ਤਰਾਂ ਦੀ ਜ਼ਿੰਦਗੀ। ਉਹ ਪਿੰਡ ਦੀ ਮਿੱਟੀ ਵਿੱਚ ਪੈਦਾ ਹੋਇਆ ਸੀ, ਪਰ ਉਸ ਦਾ ਮਨ ਹਮੇਸ਼ਾ ਉਸ ਮਿੱਟੀ ਤੋਂ ਉੱਪਰ ਉੱਠਣਾ ਚਾਹੁੰਦਾ ਸੀ। ਪਿਓ ਤੇ ਪੁੱਤ ਇੱਕੋ ਘਰ ਵਿੱਚ ਰਹਿੰਦੇ ਸਨ, ਪਰ ਦੋਵਾਂ ਦੇ ਵਿਚਕਾਰ ਇੱਕ ਅਜਿਹੀ ਚੁੱਪ ਸੀ ਜੋ ਹਰ ਰੋਜ਼ ਵੱਡੀ ਹੁੰਦੀ ਜਾ ਰਹੀ ਸੀ। ਹਰਦੇਵ ਸਿੰਘ ਕਦੇ ਆਪਣੇ ਪੁੱਤ ਨਾਲ ਉੱਚੀ ਆਵਾਜ਼ ਵਿੱਚ ਨਹੀਂ ਬੋਲਿਆ, ਨਾ ਹੀ ਕਦੇ ਉਸ ਨੂੰ ਦਿਲ ਦੀ ਗੱਲ ਦੱਸੀ। ਪਿੰਡ ਵਿੱਚ ਲੋਕ ਕਹਿੰਦੇ, "ਹਰਦੇਵ ਦਾ ਪੱਥਰ ਦਿਲ ਹੈ, ਨਾ ਹੱਸਦਾ ਹੈ, ਨਾ ਰੋਂਦਾ।" ਪਰ ਕੋਈ ਨਹੀਂ ਜਾਣਦਾ ਸੀ ਕਿ ਹਰਦੇਵ ਦੇ ਅੰਦਰ ਕਿੰਨਾ ਦਰਦ ਦੱਬਿਆ ਹੋਇਆ ਹੈ। ਉਸ ਦੀ ਜ਼ਿੰਦਗੀ ਬਹੁਤ ਛੋਟੀ ਉਮਰ ਵਿੱਚ ਔਖੀ ਹੋ ਗਈ ਸੀ। ਉਸ ਦਾ ਪਿਓ ਉਸ ਵੇਲੇ ਮਰ ਗਿਆ ਸੀ ਜਦੋਂ ਉਹ ਸਿਰਫ਼ ਬਾਰਾਂ ਸਾਲਾਂ ਦਾ ਸੀ। ਘਰ ਦੀ ਜ਼ਿੰਮੇਵਾਰੀ ਉਸ ਦੇ ਨੰਨ੍ਹੇ ਮੋਢਿਆਂ 'ਤੇ ਆ ਗਈ। ਸਕੂਲ ਛੁੱਟ ਗਿਆ, ਬਚਪਨ ਛੁੱਟ ਗਿਆ ਅਤੇ ਖੇਤ ਹੀ ਉਸ ਦੀ ਦੁਨੀਆ ਬਣ ਗਏ। ਉਸ ਨੇ ਕਦੇ ਸੁਪਨੇ ਵੇਖਣ ਦੀ ਹਿੰਮਤ ਨਹੀਂ ਕੀਤੀ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਸੁਪਨੇ ਸਿਰਫ਼ ਅਮੀਰਾਂ ਲਈ ਹੁੰਦੇ ਹਨ। ਅਮਨਦੀਪ ਆਪਣੇ ਪਿਓ ਵਰਗਾ ਨਹੀਂ ਬਣਨਾ ਚਾਹੁੰਦਾ ਸੀ। ਜਦੋਂ ਉਹ ਖੇਤਾਂ ਵਿੱਚ ਪਿਓ ਨਾਲ ਕੰਮ ਕਰਦਾ, ਉਸ ਦਾ ਮਨ ਬਾਗੀ ਹੋ ਜਾਂਦਾ। ਉਹ ਸੋਚਦਾ, ਕੀ ਇਹੀ ਮੇਰੀ ਜ਼ਿੰਦਗੀ ਹੈ? ਸਵੇਰੇ ਉੱਠੋ, ਮਿੱਟੀ ਵਿੱਚ ਹੱਥ ਪਾਓ ਅਤੇ ਸ਼ਾਮ ਨੂੰ ਹੱਥ ਸ਼ਾਮ ਨੂੰ ਥੱਕ ਕੇ ਘਰ ਆ ਜਾਓ। ਉਸ ਨੂੰ ਆਪਣੇ ਪਿਓ ਨਾਲ ਗੁੱਸਾ ਨਹੀਂ ਸੀ, ਪਰ ਇੱਕ ਅਜੀਬ ਜਿਹਾ ਰੋਸ ਸੀ ਜੋ ਇਸ ਗੱਲ ਦਾ ਕਿ ਪਿਓ ਕਦੇ ਉਸ ਨੂੰ ਸਮਝਦਾ ਨਹੀਂ।
ਰੋ ਰੋਸ ਇਸ ਗੱਲ ਦਾ ਕਿ ਪਿਓ ਕਦੇ ਕਹਿੰਦਾ ਨਹੀਂ, "ਪੁੱਤ, ਮੈਂ ਤੇਰੇ ਸੁਪਨੇ ਸਮਝਦਾ ਹਾਂ।" ਅਮਨਦੀਪ ਨੂੰ ਲੱਗਦਾ ਸੀ ਕਿ ਉਸ ਦਾ ਪਿਓ ਉਸ ਦੀ ਜ਼ਿੰਦਗੀ 'ਤੇ ਕਬਜ਼ਾ ਕਰ ਕਬਜ਼ਾ ਕਰਨਾ ਚਾਹੁੰਦਾ ਹੈ। ਇੱਕ ਦਿਨ ਅਮਨਦੀਪ ਨੇ ਆਪਣੇ ਪਿਓ ਨੂੰ ਕਿਹਾ, "ਬਾਪੂ, ਮੈਂ ਸ਼ਹਿਰ ਜਾ ਕੇ ਪੜ੍ਹਨਾ ਚਾਹੁੰਦਾ ਹਾਂ।" ਹਰਦੇਵ ਸਿੰਘ ਨੇ ਹਲ ਤੋਂ ਹੱਥ ਨਹੀਂ ਹਟਾਇਆ। ਕੁਝ ਪਲ ਚੁੱਪ ਰਿਹਾ। ਫਿਰ ਸਿਰਫ਼ ਇਹ ਕਿਹਾ, "ਪੜ੍ਹਾਈ ਚੰਗੀ ਗੱਲ ਹੈ, ਪਰ ਪੈਸਾ ਦਰੱਖਤਾਂ 'ਤੇ ਨਹੀਂ ਲੱਗਦਾ।" ਇਹ ਸੁਣ ਕੇ ਅਮਨਦੀਪ ਦਾ ਦਿਲ ਟੁੱਟ ਗਿਆ। ਉਹ ਚੀਖਦਾ ਚੀਖਣਾ ਚਾਹੁੰਦਾ ਸੀ, "ਮੈਂ ਵੀ ਕੋਈ ਸੁਪਨੇ ਵੇਖ ਸਕਦਾ ਹਾਂ।" ਪਰ ਉਹ ਚੁੱਪ ਰਿਹਾ। ਉਸ ਦਿਨ ਤੋਂ ਬਾਅਦ ਦੋਵਾਂ ਦੇ ਵਿੱਚ ਵਿਚਕਾਰ ਚੁੱਪ ਹੋਰ ਵੀ ਗਹਿਰੀ ਹੋ ਗਈ। ਅਮਨਦੀਪ ਦੀ ਮਾਂ ਸੁਖਜੀਤ ਕੌਰ ਸਭ ਕੁਝ ਦੇਖ ਰਹੀ ਸੀ। ਉਹ ਜਾਣਦੀ ਸੀ ਕਿ ਪਿਓ ਤੇ ਪੁੱਤ ਦੋਵਾਂ ਦੋਨਾਂ ਇੱਕ ਦੂਜੇ ਨੂੰ ਪਿਆਰ ਕਰਦੇ ਹਨ, ਪਰ ਦੋਨਾਂ ਨੂੰ ਪਿਆਰ ਜ਼ਾਹਿਰ ਕਰਨ ਜ਼ਾਹਿਰ ਕਰਨਾ ਨਹੀਂ ਆਉਂਦਾ। ਉਹ ਅਕਸਰ ਰਾਤ ਨੂੰ ਹਰਦੇਵ ਹਰਦੇਵ ਨੂੰ ਕਹਿੰਦੀ, "ਤੁਸੀਂ ਪੁੱਤ ਨਾਲ ਗੱਲ ਕਿਉਂ ਨਹੀਂ ਕਰਦੇ? ਉਹ ਤੁਹਾਨੂੰ ਸਮਝਣਾ ਚਾਹੁੰਦਾ ਹੈ।" ਹਰਦੇਵ ਸਿਰਫ਼ ਇਹ ਕਹਿੰਦਾ, "ਮੈਂ ਜੋ ਕਰ ਰਿਹਾ ਹਾਂ, ਉਸ ਦੀ ਭਲਾਈ ਲਈ ਕਰ ਰਿਹਾ ਹਾਂ।" ਪਰ ਕਦੇ ਨਹੀਂ ਦੱਸਦਾ ਸੀ ਕਿ ਉਸ ਦੀ ਉਸ ਦੀ ਅੱਖਾਂ ਹਰ ਰਾਤ ਭਿੱਜ ਜਾਂਦੀਆਂ ਸਨ, ਇਸ ਡਰ ਨਾਲ ਕਿ ਕਿਤੇ ਪੁੱਤ ਉਸ ਤੋਂ ਦੂਰ ਨਾ ਹੋ ਜਾਵੇ। ਇੱਕ ਰਾਤ ਅਮਨਦੀਪ ਛੱਤ ਉੱਤੇ ਲੇਟਿਆ ਅਸਮਾਨ ਨੂੰ ਤੱਕ ਰਿਹਾ ਸੀ। ਤਾਰੇ ਉਸ ਨੂੰ ਬੁਲਾ ਰਹੇ ਸਨ। ਉਸ ਨੇ ਆਪਣੇ ਆਪ ਨਾਲ ਵਾਅਦਾ ਕੀਤਾ, "ਮੈਂ ਇੱਥੋਂ ਨਿਕਲਾਂਗਾ। ਮੈਂ ਆਪਣੀ ਪਹਿਚਾਣ ਬਣਾਵਾਂਗਾ, ਚਾਹੇ ਕੋਈ ਮੈਨੂੰ ਸਮਝੇ ਜਾਂ ਨਾ।" ਹੇਠਾਂ ਆਂਗਣ ਵਿੱਚ ਹਰਦੇਵ ਸਿੰਘ ਨਿੰਮ ਦੇ ਦਰੱਖਤ ਹੇਠ ਬੈਠਾ ਸੀ। ਉਸ ਦੀਆਂ ਅੱਖਾਂ ਵੀ ਅਸਮਾਨ ਵੱਲ ਸਨ। ਉਸ ਨੇ ਵੀ ਦਿਲ ਵਿੱਚ ਕਿਹਾ, "ਰੱਬਾ, ਮੇਰੇ ਪੁੱਤ ਨੂੰ ਉਹ ਸਭ ਦੇਈਂ ਜੋ ਮੈਨੂੰ ਨਹੀਂ ਮਿਲਿਆ।" ਦੋਵਾਂ ਨੇ ਇੱਕੋ ਰਾਤ, ਇੱਕੋ ਅਸਮਾਨ ਹੇਠ ਇੱਕ ਦੂਜੇ ਲਈ ਦੁਆ ਕੀਤੀ, ਪਰ ਇੱਕ ਦੂਜੇ ਨੂੰ ਦੱਸ ਨਹੀਂ ਸਕੇ। ਸਵੇਰ ਹਾਲੇ ਪੂਰੀ ਤਰ੍ਹਾਂ ਚੜ੍ਹੀ ਨਹੀਂ ਸੀ। ਪਿੰਡ ਦੀਆਂ ਗਲੀਆਂ ਵਿੱਚ ਹੌਲੀ-ਹੌਲੀ ਧੁੱਪ ਉਤਰ ਰਹੀ ਸੀ। ਨਿੰਮ ਦੇ ਦਰੱਖਤ ਹੇਠਾਂ ਹਰਦੇਵ ਸਿੰਘ ਬੈਠਾ ਹੁੱਕਾ ਪੀ ਰਿਹਾ ਸੀ। ਉਸ ਦੀ ਨਜ਼ਰ ਘਰ ਦੇ ਦਰਵਾਜ਼ੇ ਵੱਲ ਸੀ, ਪਰ ਦਿਲ ਕਿਤੇ ਹੋਰ ਭਟਕ ਰਿਹਾ ਸੀ। ਅੰਦਰੋਂ ਅਮਨਦੀਪ ਆਪਣਾ ਛੋਟਾ ਜਿਹਾ ਬੈਗ ਤਿਆਰ ਕਰ ਰਿਹਾ ਸੀ। ਦੋ ਕੱਪੜੇ, ਕੁਝ ਕਿਤਾਬਾਂ, ਮਾਂ ਦੀ ਦਿੱਤੀ ਰੁਮਾਲ ਅਤੇ ਇੱਕ ਡਾਇਰੀ, ਜਿਸ ਵਿੱਚ ਉਸ ਨੇ ਸੁਪਨੇ ਲਿਖੇ ਸਨ। ਅੱਜ ਉਹ ਸ਼ਹਿਰ ਜਾਣ ਵਾਲਾ ਸੀ। ਸੁਖਜੀਤ ਕੌਰ ਨੇ ਪੁੱਤ ਨੂੰ ਤੱਕਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਹਠ ਨਹੀਂ।
"ਪੁੱਤ, ਰੱਬ ਦਾ ਨਾਮ ਲੈ ਕੇ ਜਾਈਂ," ਉਸ ਨੇ ਕਿਹਾ, "ਤੇ ਆਪਣੀ ਮਿੱਟੀ ਨੂੰ ਨਾ ਭੁਲਾਈਂ।" ਅਮਨਦੀਪ ਨੇ ਮਾਂ ਦੇ ਪੈਰੀਂ ਛੂਹੇ। ਉਸ ਦਾ ਗਲਾ ਭਰ ਆਇਆ। ਉਹ ਬਾਹਰ ਨਿਕਲ ਗਿਆ, ਪਰ ਇੱਕ ਵਾਰ ਪਿੱਛੇ ਮੁੜ ਕੇ ਦੇਖਿਆ। ਪਿਓ ਹਾਲੇ ਵੀ ਨਿੰਮ ਹੇਠਾਂ ਬੈਠਾ ਸੀ। ਦੋਵਾਂ ਦੀਆਂ ਅੱਖਾਂ ਮਿਲੀਆਂ, ਪਰ ਕੋਈ ਬੋਲ ਨਹੀਂ ਨਿਕਲਿਆ। ਅਮਨਦੀਪ ਸੋਚਦਾ ਰਿਹਾ, ਜੇ ਬਾਪੂ ਮੈਨੂੰ ਰੋਕ ਲੈਂਦਾ ਤਾਂ ਮੈਂ ਰੁਕ ਜਾਂਦਾ। ਹਰਦੇਵ ਸਿੰਘ ਸੋਚਦਾ ਰਿਹਾ, ਜੇ ਮੈਂ ਉਸ ਨੂੰ ਰੋਕ ਲਿਆ ਤਾਂ ਉਸ ਦੇ ਸੁਪਨੇ ਮਰ ਜਾਣਗੇ। ਅਤੇ ਇਸ ਤਰ੍ਹਾਂ ਚੁੱਪ ਨੇ ਫਿਰ ਜਿੱਤ ਹਾਸਲ ਕਰ ਲਈ। ਸ਼ਹਿਰ ਸੁਪਨਿਆਂ ਵਰਗਾ ਨਹੀਂ ਸੀ। ਵੱਡੀਆਂ ਇਮਾਰਤਾਂ, ਭੀੜ, ਦੌੜ-ਭੱਜ, ਪਰ ਅੰਦਰੋਂ ਖਾਲੀਪਨ। ਅਮਨਦੀਪ ਨੇ ਇੱਕ ਛੋਟੇ ਜਿਹੇ ਕਮਰੇ ਵਿੱਚ ਰਹਿਣਾ ਸ਼ੁਰੂ ਕੀਤਾ। ਦਿਨ ਵਿੱਚ ਕਾਲਜ, ਸ਼ਾਮ ਨੂੰ ਇੱਕ ਦੁਕਾਨ 'ਤੇ ਨੌਕਰੀ। ਕਈ ਰਾਤਾਂ ਉਹ ਥੱਕ ਕੇ ਬਿਸਤਰ 'ਤੇ ਡਿੱਗ ਪੈਂਦਾ। ਉਸ ਨੂੰ ਪਿੰਡ ਦੀ ਖੁੱਲ੍ਹੀ ਹਵਾ ਯਾਦ ਆਉਂਦੀ, ਨਿੰਮ ਦੇ ਦਰੱਖਤ ਦੀ ਛਾਂ ਯਾਦ ਆਉਂਦੀ, ਪਰ ਸਭ ਤੋਂ ਵੱਧ ਪਿਓ ਦੀ ਖਾਮੋਸ਼ੀ ਸ਼ਕਲ ਖਾਮੋਸ਼ ਸ਼ਕਲ। ਉਹ ਆਪਣੇ ਆਪ ਨੂੰ ਕਹਿੰਦਾ, ਮੈਂ ਠੀਕ ਕਰ ਰਿਹਾ ਹਾਂ, ਮੈਂ ਆਪਣੀ ਜ਼ਿੰਦਗੀ ਬਣਾਉਂਦਾ ਹਾਂ। ਪਰ ਦਿਲ ਕਈ ਵਾਰ ਕਮਜ਼ੋਰ ਪੈ ਜਾਂਦਾ। ਪਿੰਡ ਵਿੱਚ ਹਰਦੇਵ ਸਿੰਘ ਦੀ ਜ਼ਿੰਦਗੀ ਹੋਰ ਵੀ ਔਖੀ ਹੋ ਗਈ ਸੀ। ਅਮਨਦੀਪ ਦੇ ਜਾਣ ਤੋਂ ਬਾਅਦ ਉਹ ਹੋਰ ਚੁੱਪ ਹੋ ਗਿਆ। ਉਹ ਸਵੇਰੇ ਖੇਤ ਜਾਂਦਾ, ਸ਼ਾਮ ਨੂੰ ਥੱਕ ਕੇ ਵਾਪਸ ਆਉਂਦਾ। ਪਰ ਹੁਣ ਉਹ ਸਿਰਫ਼ ਮਿੱਟੀ ਨਾਲ ਨਹੀਂ ਲੜ ਰਿਹਾ ਸੀ, ਉਹ ਕਿਸਮਤ ਨਾਲ ਲੜ ਰਿਹਾ ਸੀ। ਅਮਨਦੀਪ ਦੀ ਪੜ੍ਹਾਈ ਦਾ ਖਰਚਾ, ਕਿਰਾਇਆ, ਕਿਤਾਬਾਂ। ਹਰਦੇਵ ਨੇ ਆਪਣੀ ਛੋਟੀ ਜਿਹੀ ਜ਼ਮੀਨ ਦਾ ਇੱਕ ਹਿੱਸਾ ਗਿਰਵੀ ਰੱਖ ਦਿੱਤਾ। ਉਸ ਨੂੰ ਕਿਸੇ ਕਿਸੇ ਨੂੰ ਦੱਸਿਆ ਨਹੀਂ, ਪੁੱਤ ਨੂੰ ਵੀ ਨਹੀਂ। ਰਾਤ ਨੂੰ ਉਹ ਉਹ ਮਾਂ ਦੇ ਸਾਹਮਣੇ ਕਦੇ ਨਹੀਂ ਰੋਇਆ। ਪਰ ਇਕੱਲਾ ਹੁੰਦਾ ਤਾਂ ਅੱਖਾਂ ਆਪ ਹੀ ਭਿੱਜ ਜਾਂਦੀਆਂ। ਉਹ ਆਪਣੇ ਆਪ ਨੂੰ ਕਹਿੰਦਾ, ਜੇ ਮੇਰਾ ਪੁੱਤ ਉੱਪਰ ਚੜ੍ਹ ਗਿਆ ਤਾਂ ਮੇਰਾ ਝੁਕਣਾ ਕਬੂਲ ਹੈ। ਇੱਕ ਰਾਤ ਹਰਦੇਵ ਸਿੰਘ ਨੇ ਕਾਗਜ਼ ਕਲਮ ਚੁੱਕੀ, ਲਿਖਿਆ, ਪੁੱਤ ਅਮਨ, ਮੈਨੂੰ ਲਿਖਣਾ ਨਹੀਂ ਆਉਂਦਾ, ਪਰ ਦਿਲ ਭਰਿਆ ਹੋਇਆ ਹੈ। ਮੈਂ ਤੈਨੂੰ ਕਦੇ ਰੋਕਿਆ ਨਹੀਂ, ਕਿਉਂਕਿ ਮੈਂ ਜਾਣਦਾ ਹਾਂ ਕਿ ਪੰਛੀ ਨੂੰ ਉੱਡਣ ਤੋਂ ਰੋਕਿਆ ਨਹੀਂ ਜਾਂਦਾ। ਜੇ ਕਦੇ ਮੈਂ ਤੈਨੂੰ ਸਖ਼ਤ ਲੱਗਾ ਹੋਵਾਂ ਤਾਂ ਸਮਝੀਂ ਕਿ ਉਹ ਡਰ ਸੀ, ਤੈਨੂੰ ਗੁਆਉਣ ਦਾ ਡਰ। ਉਸ ਨੇ ਕਾਗਜ਼ ਮੋੜ ਕੇ ਰੱਖ ਦਿੱਤਾ, ਚਿੱਠੀ ਕਦੇ ਭੇਜੀ ਨਹੀਂ। ਸ਼ਹਿਰ ਵਿੱਚ ਅਮਨਦੀਪ ਦਾ ਇੱਕ ਇਮਤਿਹਾਨ ਸੀ, ਜਿਸ 'ਤੇ ਉਸ ਦੇ ਸੁਪਨੇ ਟਿਕੇ ਹੋਏ ਸਨ। ਉਹ ਦਿਨ-ਰਾਤ ਮਿਹਨਤ ਕਰਦਾ ਰਿਹਾ, ਪਰ ਨਤੀਜਾ ਨਾਕਾਮੀ। ਉਹ ਬੈਂਚ 'ਤੇ ਬੈਠਾ ਖਾਲੀ ਅੱਖਾਂ ਨਾਲ ਸਾਹਮਣੇ ਵੇਖਦਾ ਰਿਹਾ। ਉਸ ਨੂੰ ਪਹਿਲੀ ਵਾਰ ਅਹਿਸਾਸ ਹੋਇਆ, ਸ਼ਾਇਦ ਬਾਪੂ ਠੀਕ ਕਹਿੰਦੇ ਸਨ, ਰਸਤਾ ਇੰਨਾ ਆਸਾਨ ਨਹੀਂ। ਉਸ ਰਾਤ ਉਸ ਨੇ ਘਰ ਫ਼ੋਨ ਕੀਤਾ। ਮਾਂ ਨੇ ਫ਼ੋਨ ਚੁੱਕਿਆ, "ਬਾਪੂ ਕਿੱਥੇ ਨੇ?"
ਅਮਨ ਨੇ ਪੁੱਛਿਆ। "ਖੇਤ 'ਚ ਨੇ ਪੁੱਤ," ਮਾਂ ਨੇ ਕਿਹਾ। ਅਮਨ ਕੁਝ ਕਹਿਣਾ ਚਾਹੁੰਦਾ ਸੀ, ਪਰ ਸਿਰਫ਼ ਇਹ ਕਹਿ ਸਕਿਆ, "ਮਾਂ, ਮੈਂ ਠੀਕ ਹਾਂ।" ਫ਼ੋਨ ਰੱਖ ਕੇ ਉਹ ਰੋ ਪਿਆ। ਸਰਦੀ ਦੀ ਇੱਕ ਠੰਡੀ ਸਵੇਰ ਸੀ। ਪਿੰਡ ਉੱਤੇ ਹਲਕੀ ਧੁੰਦ ਛਾਈ ਹੋਈ ਸੀ। ਨਿੰਮ ਦਾ ਦਰੱਖ਼ਤ ਨੰਗਾ ਜਿਹਾ ਲੱਗ ਰਿਹਾ ਸੀ, ਜਿਵੇਂ ਉਸ ਨੇ ਵੀ ਸਮਾਂ ਸਹਾਰ ਲਿਆ ਹੋਵੇ। ਹਰਦੇਵ ਸਿੰਘ ਖੇਤਾਂ ਵੱਲ ਜਾਂਦਾ ਹੋਇਆ ਅਚਾਨਕ ਰੁਕ ਗਿਆ। ਛਾਤੀ ਵਿੱਚ ਦਰਦ, ਸਾਹ ਭਾਰੀ। ਉਹ ਹੌਲੀ-ਹੌਲੀ ਜ਼ਮੀਨ 'ਤੇ ਬੈਠ ਗਿਆ। ਲੋਕ ਦੌੜ ਕੇ ਆਏ। ਕਿਸੇ ਨੇ ਪਾਣੀ ਦਿੱਤਾ, ਕਿਸੇ ਨੇ ਦਵਾਈ। ਪਰ ਉਸ ਦਾ ਚਿਹਰਾ ਪੀਲਾ ਪੈ ਗਿਆ ਸੀ। ਉਸ ਦਿਨ ਪਿੰਡ ਦੇ ਡਾਕਟਰ ਨੇ ਸਾਫ਼ ਕਹਿ ਦਿੱਤਾ, "ਹਰਦੇਵ, ਦਿਲ ਕਮਜ਼ੋਰ ਹੋ ਗਿਆ ਹੈ। ਜ਼ਿਆਦਾ ਮਿਹਨਤ ਨਾ ਕਰ ਸਕਦਾ ਜ਼ਿਆਦਾ ਮਿਹਨਤ ਨਹੀਂ ਕਰ ਸਕਦਾ, ਆਰਾਮ ਚਾਹੀਦਾ ਹੈ।" ਹਰਦੇਵ ਨੇ ਹੌਲੀ ਜਿਹਾ ਮੁਸਕਰਾ ਕੇ ਕਿਹਾ, "ਡਾਕਟਰ ਸਾਹਿਬ, ਗਰੀਬਾਂ ਲਈ ਆਰਾਮ ਵੀ ਮਹਿੰਗਾ ਹੁੰਦਾ ਹੈ।" ਉਸ ਸ਼ਾਮ ਸੁਖਜੀਤ ਕੌਰ ਨੇ ਅਲਮਾਰੀ ਖੋਲ੍ਹੀ। ਉਸ ਨੂੰ ਗਿਰਵੀ ਦੇ ਕਾਗਜ਼ ਮਿਲੇ, ਜ਼ਮੀਨ ਦੇ। ਉਸ ਨੇ ਉਸ ਦੇ ਹੱਥ ਕੰਬ ਗਏ। "ਤੁਸੀਂ ਇਹ ਸਭ ਪੁੱਤ ਨੂੰ ਦੱਸਿਆ ਵੀ ਨਹੀਂ?" ਉਸ ਨੇ ਰੋ ਕੇ ਪੁੱਛਿਆ। ਹਰਦੇਵ ਨੇ ਨਜ਼ਰ ਥੱਲੇ ਕਰ ਲਈ। "ਜੇ ਉਹ ਪੜ੍ਹ ਲਏ ਤਾਂ ਇਹ ਜ਼ਮੀਨ ਵੀ ਉਸ ਦੀ ਹੋਵੇਗੀ ਤੇ ਇੱਜ਼ਤ ਵੀ।" ਉਸ ਰਾਤ ਮਾਂ ਨੇ ਅਮਨਦੀਪ ਨੂੰ ਫ਼ੋਨ ਕੀਤਾ। ਆਵਾਜ਼ ਕੰਬ ਰਹੀ ਸੀ। "ਪੁੱਤ, ਬਾਪੂ ਦੀ ਤਬੀਅਤ ਠੀਕ ਨਹੀਂ। ਉਹ ਤੇਰੇ ਲਈ ਬਹੁਤ ਕੁਝ ਸਹਿ ਰਹੇ ਨੇ।" ਅਮਨ ਦੀ ਦੁਨੀਆ ਠਹਿਰ ਗਈ। ਅਗਲੇ ਹੀ ਦਿਨ ਅਮਨਦੀਪ ਪਿੰਡ ਵੱਲ ਰਵਾਨਾ ਹੋ ਗਿਆ। ਬੱਸ ਦੀ ਖਿੜਕੀ ਤੋਂ ਬਾਹਰ ਵੇਖਦਾ ਹੋਇਆ ਉਸ ਨੂੰ ਹਰ ਰਸਤਾ ਜਾਣ-ਪਹਿਚਾਣ ਦਾ ਲੱਗ ਰਿਹਾ ਸੀ, ਪਰ ਦਿਲ ਭਾਰਾ ਸੀ। ਘਰ ਪਹੁੰਚ ਕੇ ਉਸ ਨੇ ਨਿੰਮ ਦੇ ਦਰੱਖ਼ਤ ਹੇਠਾਂ ਪਿਓ ਨੂੰ ਬੈਠਾ ਵੇਖਿਆ। ਕਮਜ਼ੋਰ, ਥੱਕਿਆ ਹੋਇਆ, ਪਰ ਫਿਰ ਵੀ ਉਹੀ ਖਾਮੋਸ਼ੀ ਖਾਮੋਸ਼ ਤਾਕਤ। "ਬਾਪੂ," ਅਮਨ ਦੀ ਆਵਾਜ਼ ਟੁੱਟ ਗਈ। ਹਰਦੇਵ ਨੇ ਸਿਰ ਚੁੱਕਿਆ, ਅੱਖਾਂ ਭਰ ਆਈਆਂ। ਕਈ ਸਾਲਾਂ ਦੀ ਚੁੱਪ ਇੱਕ ਪਲ ਵਿੱਚ ਟੁੱਟ ਗਈ। ਅਮਨ ਨੇ ਪਿਓ ਦੇ ਪੈਰ ਫੜ ਲਏ। "ਮੈਨੂੰ ਮਾਫ਼ ਕਰ ਦਿਓ ਬਾਪੂ, ਮੈਂ ਤੁਹਾਨੂੰ ਗ਼ਲਤ ਸਮਝਦਾ ਰਿਹਾ।" ਹਰਦੇਵ ਨੇ ਕੰਬਦੇ ਹੱਥਾਂ ਨਾਲ ਪੁੱਤ ਨੂੰ ਚੁੱਕ ਲਿਆ। "ਪੁੱਤ, ਮੈਂ ਕਦੇ ਤੈਨੂੰ ਦੋਸ਼ ਨਹੀਂ ਦਿੱਤਾ। ਮੈਂ ਸਿਰਫ਼ ਇਹ ਡਰ ਮੈਨੂੰ ਸਿਰਫ਼ ਇਹ ਡਰ ਸੀ ਕਿ ਮੇਰੀ ਗਰੀਬੀ ਤੇਰੇ ਰਸਤੇ 'ਚ ਨਾ ਆ ਜਾਵੇ।" ਦੋਨਾਂ ਰੋ ਪਏ। ਉਸ ਦਿਨ ਪਹਿਲੀ ਵਾਰ ਅਮਨ ਨੇ ਪਿਓ ਦੀਆਂ ਅੱਖਾਂ ਵਿੱਚ ਹੰਝੂ ਵੇਖੇ ਅਤੇ ਹਰਦੇਵ ਨੇ ਪੁੱਤ ਦੀ ਛਾਤੀ ਨਾਲ ਲੱਗ ਕੇ ਸਾਹ ਲਿਆ। ਸੁਖਜੀਤ ਕੌਰ ਨੇ ਉਹ ਚਿੱਠੀ ਅਮਨ ਦੇ ਹੱਥ ਵਿੱਚ ਦਿੱਤੀ, ਜੋ ਕਦੇ ਭੇਜੀ ਨਹੀਂ ਗਈ ਸੀ। ਅਮਨ ਨੇ ਪੜ੍ਹੀ। ਹਰ ਸ਼ਬਦ ਉਸਦੇ ਦਿਲ ਵਿੱਚ ਵਸਦਾ ਗਿਆ। ਉਹ ਸਮਝ ਗਿਆ, ਪਿਓ ਦਾ ਪਿਆਰ ਉੱਚੀ ਆਵਾਜ਼ ਨਹੀਂ, ਕੁਰਬਾਨੀ ਹੁੰਦਾ ਹੈ। ਅਮਨ ਨੇ ਕਿਹਾ, "ਬਾਪੂ, ਮੈਂ ਸ਼ਹਿਰ ਵਾਪਸ ਜਾਵਾਂਗਾ, ਪਰ ਹੁਣ ਸਿਰਫ਼ ਆਪਣੇ ਲਈ ਨਹੀਂ, ਤੁਹਾਡੇ ਲਈ ਵੀ।" ਹਰਦੇਵ ਨੇ ਮੁਸਕਰਾ ਕੇ ਸਿਰ ਹਿਲਾਇਆ। "ਬੱਸ ਸੱਚਾ ਬਣ ਕੇ ਰਹੀਂ, ਪੁੱਤ।" ਅਮਨਦੀਪ ਪਿੰਡ ਤੋਂ ਸ਼ਹਿਰ ਵਾਪਸ ਆ ਗਿਆ, ਪਰ ਹੁਣ ਉਹ ਪਹਿਲਾਂ ਵਰਗਾ ਨਹੀਂ ਸੀ। ਉਹ ਹੁਣ ਉਸਦੀ ਮਿਹਨਤ ਵਿੱਚ ਗੁੱਸਾ ਨਹੀਂ ਸੀ, ਸਬਰ ਸੀ। ਹੁਣ ਉਸਦੇ ਸੁਪਨਿਆਂ ਵਿੱਚ ਅਹੰਕਾਰ ਨਹੀਂ ਸੀ, ਸ਼ੁਕਰਾਨਾ ਸੀ। ਹਰ ਰਾਤ ਪੜ੍ਹਾਈ ਤੋਂ ਬਾਅਦ ਉਹ ਪਿਓ ਨੂੰ ਫ਼ੋਨ ਕਰਦਾ। ਕਦੇ-ਕਦੇ ਕੁਝ ਨਹੀਂ ਕਹਿੰਦਾ, ਬੱਸ ਸਾਹ ਸੁਣਦਾ। ਹਰਦੇਵ ਸਿੰਘ ਲਈ ਇਹੀ ਕਾਫ਼ੀ ਸੀ। ਇੱਕ ਸਾਲ ਬਾਅਦ ਅਮਨਦੀਪ ਨੇ ਦੁਬਾਰਾ ਉਹੀ ਇਮਤਿਹਾਨ ਦਿੱਤਾ, ਜਿਸ ਵਿੱਚ ਪਹਿਲਾਂ ਨਾਕਾਮੀ ਮਿਲੀ ਸੀ। ਇਸ ਵਾਰ ਉਹ ਸਿਰਫ਼ ਆਪਣੇ ਲਈ ਨਹੀਂ ਲੜ ਰਿਹਾ ਸੀ, ਉਹ ਉਸ ਮਿੱਟੀ ਨਾਲ ਲੜ ਰਿਹਾ ਸੀ ਜਿਸ ਨੇ ਉਸ ਨੂੰ ਜਨਮ ਦਿੱਤਾ ਸੀ। ਨਤੀਜਾ ਆਇਆ, ਕਾਮਯਾਬੀ। ਅਮਨ ਦੀਆਂ ਅਮਨਦੀਪ ਦੀਆਂ ਅੱਖਾਂ ਭਿੱਜ ਗਈਆਂ। ਉਸ ਨੇ ਸਭ ਤੋਂ ਪਹਿਲਾਂ ਪਿੰਡ ਪਿੰਡ ਫੋਨ ਕੀਤਾ, "ਬਾਪੂ, ਮੈਂ ਪਾਸ ਹੋ ਗਿਆ ਹਾਂ।" ਫੋਨ ਦੇ ਦੂਜੇ ਪਾਸੇ ਕੁਝ ਪਲ ਚੁੱਪ ਰਿਹਾ। ਫਿਰ ਹਰਦੇਵ ਸਿੰਘ ਦੀ ਕੰਬਦੀ ਆਵਾਜ਼ ਆਈ, "ਮੈਨੂੰ ਪਤਾ ਸੀ, ਪੁੱਤ।" ਇਹ ਦੋ ਸ਼ਬਦ ਅਮਨ ਅਮਨ ਲਈ ਸਾਰੀ ਦੁਨੀਆ ਸਨ। ਕਾਮਯਾਬੀ ਦੀ ਖੁਸ਼ੀ ਹਾਲੇ ਪੂਰੀ ਨਹੀਂ ਹੋਈ ਸੀ ਇੱਕ ਦਿਨ ਕਿ ਇੱਕ ਦਿਨ ਮਾਂ ਦਾ ਫੋਨ ਆਇਆ, "ਪੁੱਤ, ਬਾਪੂ ਦੀ ਤਬੀਅਤ ਬਹੁਤ ਖ਼ਰਾਬ ਹੈ।" ਅਮਨ ਤੁਰੰਤ ਪਿੰਡ ਵਾਪਸ ਦੌੜਿਆ। ਹਸਪਤਾਲ ਦੇ ਕਮਰੇ ਵਿੱਚ ਹਰਦੇਵ ਸਿੰਘ ਲੇਟਿਆ ਸੀ, ਸਰੀਰ ਕਮਜ਼ੋਰ, ਪਰ ਅੱਖਾਂ ਵਿੱਚ ਅਜੀਬ ਜਿਹਾ ਸਕੂਨ। ਅਮਨ ਨੇ ਪਿਓ ਦਾ ਹੱਥ ਫੜਿਆ, "ਬਾਪੂ, ਮੈਂ ਆ ਗਿਆ ਹਾਂ।" ਹਰਦੇਵ ਹੌਲੀ ਮੁਸਕਰਾਇਆ, "ਮੈਨੂੰ ਪਤਾ ਸੀ ਤੂੰ ਆਵੇਂਗਾ।" ਹਰਦੇਵ ਨੇ ਪੁੱਤ ਨੂੰ ਆਪਣੇ ਨੇੜੇ ਬੁਲਾਇਆ। ਆਵਾਜ਼ ਹੌਲੀ ਸੀ, ਪਰ ਸ਼ਬਦ ਭਾਰੇ। "ਪੁੱਤ, ਜ਼ਿੰਦਗੀ 'ਚ ਕਦੇ ਇਹ ਨਾ ਸੋਚੀਂ ਕਿ ਮੈਂ ਕੀ ਮੈਂ ਕੀ ਹਾਲ ਹਾਸਲ ਕੀਤਾ। ਹਮੇਸ਼ਾ ਇਹੀ ਦੇਖੀਂ ਕਿ ਮੈਂ ਕਿਸ ਲਈ ਕੁਰਬਾਨੀ ਦਿੱਤੀ।" ਅਮਨ ਰੋ ਪਿਆ। "ਮੈਂ ਤੇਰੇ ਲਈ ਕੁਝ ਨਹੀਂ ਛੱਡ ਸਕਿਆ," ਹਰਦੇਵ ਨੇ ਕਿਹਾ, "ਪਰ ਜੇ ਤੈਨੂੰ ਮਿਹਨਤ ਦੀ ਆਦਤ ਦੇ ਸਕਿਆ ਤਾਂ ਸਮਝੀਂ ਮੈਂ ਅਮੀਰ ਮਰਿਆ।" ਉਹ ਹੌਲੀ-ਹੌਲੀ ਅੱਖਾਂ ਮੁੰਦ ਗਿਆ।
ਅੱਖਾਂ ਮੀਚ ਗਿਆ। ਹਰਦੇਵ ਸਿੰਘ ਚਲਾ ਗਿਆ, ਪਰ ਆਪਣੀ ਵਿਰਾਸਤ ਛੱਡ ਗਿਆ, ਸੰਘਰਸ਼, ਇਮਾਨਦਾਰੀ ਅਤੇ ਖਾਮੋਸ਼ ਪਿਆਰ ਦੀ। ਉਸੇ ਪਿੰਡ ਵਿੱਚ ਉਸੇ ਨਿੰਮ ਦੇ ਦਰੱਖਤ ਦੇ ਹੇਠ ਇੱਕ ਨਵਾਂ ਘਰ ਬਣਿਆ ਹੋਇਆ ਸੀ। ਅਮਨਦੀਪ ਹੁਣ ਇੱਕ ਕਾਮਯਾਬ ਇਨਸਾਨ ਸੀ, ਪਰ ਅਹੰਕਾਰ ਉਸਦੇ ਦਰਵਾਜ਼ੇ ਤੱਕ ਵੀ ਨਹੀਂ ਆਉਂਦਾ ਸੀ। ਹਰ ਸਵੇਰ ਉਹ ਨਿੰਮ ਦੇ ਦਰੱਖਤ ਹੇਠ ਬੈਠਦਾ ਅਤੇ ਆਪਣੇ ਬੱਚਿਆਂ ਨੂੰ ਕਹਿੰਦਾ, "ਇਹ ਦਰੱਖਤ ਤੇਰੇ ਦਾਦਾ ਵਰਗਾ ਹੈ, ਚੁੱਪ ਰਹਿੰਦਾ ਹੈ, ਪਰ ਸਭ ਨੂੰ ਛਾਂ ਦਿੰਦਾ ਹੈ।" ਪਿਓ ਦਾ ਪਿਆਰ ਸ਼ਬਦਾਂ ਦਾ ਮੁਹਤਾਜ ਨਹੀਂ ਹੁੰਦਾ। ਕੁਰਬਾਨੀ ਅਕਸਰ ਖਾਮੋਸ਼ ਹੁੰਦੀ ਹੈ ਅਤੇ ਜਿਹੜਾ ਆਪਣੇ ਮੂਲ ਨੂੰ ਨਹੀਂ ਭੁੱਲਦਾ, ਉਹ ਕਦੇ ਗੁੰਮ ਨਹੀਂ ਹੁੰਦਾ। ਜੇ ਇਹ ਕਹਾਣੀ ਤੁਹਾਡੇ ਦਿਲ ਤੱਕ ਪਹੁੰਚੀ ਹੈ, ਤਾਂ ਸ਼ਾਇਦ ਤੁਸੀਂ ਅੱਜ ਆਪਣੇ ਪਿਓ ਨੂੰ ਚੁੱਪਚਾਪ ਗਲ ਲਾ ਲਵੋਗੇ। ਇਹ ਸੀ ਜੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਲਈ ਧੰਨਵਾਦ।